ਸਤਿ ਸ਼੍ਰੀ ਅਕਾਲ ਜੀ ਸੋ ਸਾਰਿਆਂ ਨੂੰ। ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਦੀ ਜੇ ਵੀਡੀਓ ਹੈ, ਇਹ ਹਰ ਜੋ ਵੀ ਇਨਸਾਨ harmonium ਸਿੱਖਣਾ ਸ਼ੁਰੂ ਕਰਦਾ ਤੇ ਇਸ ਚੀਜ਼ ਤੋਂ ਹੀ ਸ਼ੁਰੂਆਤ ਹੁੰਦੀ ਹੈ, ਭਾਵ ਕਿ ਸਾਰੇ ਗਾਮਾ ਪਾ ਧਾ ਨੀ ਸਾ ਸ਼ੁੱਧ ਸਵਰ ਨੇ ਤੇ ਇਹੀ ਸਵਰਾਂ ਦਾ, ਸ਼ੁੱਧ ਸਵਰਾਂ ਦਾ ਰਾਗ ਬਿਲਾਵਲ ਵੀ ਕਹਿ ਸਕਦੇ ਹਾਂ ਇਹਨੂੰ। ਤੇ ਅੱਜ ਆਪਾਂ ਫਿਰ ਤੁਹਾਨੂੰ ਉਹੀ ਦੋ ਸਕੇਲਾਂ ਦੇ ਵਿੱਚ ਦੱਸਣ ਜਾ ਰਹੇ ਹਾਂ, ਲੇਡੀਜ਼ ਔਰ ਬੱਚਿਆਂ ਦੀ ਤੇ ਜੈਂਟਸ ਦੀ, ਔਰ ਸ਼ੁੱਧ ਸਰਗਮ ਤੇ ਰਾਗ ਬਿਲਾਵਲ ਵੀ ਬਣਦਾ ਹੈ। ਪਰ ਰਾਗ ਬਿਲਾਵਲ ਤਾਂ ਬਣੂਗਾ ਕਿਉਂਕਿ ਵਾਦੀ ਸੰਵਾਦੀ ਦੀ ਗੇਮ ਹੁੰਦੀ ਹੈ ਸਾਰੀ, ਤੇ ਵਾਦੀ ਸੰਵਾਦੀ ਕੀ ਨੇ ਆਪਾਂ ਨੈਕਸਟ ਵੀਡੀਓ ਦੇ ਵਿੱਚ ਆਪਾਂ ਸ਼ੁਰੂ ਕਰਾਂਗੇ। ਤੇ ਰਾਗ ਬਿਲਾਵਲ ਭਾਵ ਸਰਗਮ ਸ਼ੁੱਧ ਸਵਰ ਸ਼ੁਰੂ ਕਰਨ ਜਾ ਰਹੇ ਹਾਂ ਤੇ ਇਸ ਦੇ ਵਿੱਚ ਸਾਰੇ ਸਵਰ ਸ਼ੁੱਧ ਲੱਗਦੇ ਨੇ ਤੇ ਇਹ ਵੀ ਸੰਪੂਰਨ ਸੰਪੂਰਨ ਜਾਤੀ ਦਾ ਰਾਗ ਹੈ, ਭਾਵ ਸੱਤ ਸਵਰ ਜਾਂਦੇ ਲੱਗਦੇ ਨੇ, ਸੱਤ ਹੀ ਸਵਰ ਆਉਂਦੇ ਲੱਗਦੇ ਨੇ। ਤੋ ਚਲੋ ਆਪਾਂ ਸ਼ੁਰੂ ਕਰਦੇ ਹਾਂ ਪਹਿਲਾਂ ਲੇਡੀਜ਼ ਔਰ ਬੱਚਿਆਂ ਦੀ ਸਕੇਲ ਤੋਂ। ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ। ਇਹ ਸੀ ਲੇਡੀਜ਼ ਤੇ ਬੱਚਿਆਂ ਦੀ ਸਕੇਲ। ਤੇ ਹੁਣ ਆਪਾਂ ਜੈਂਟਸ ਦੀ ਸਕੇਲ ਤੇ ਗੱਲ ਕਰਦੇ ਹਾਂ। ਸ਼ੁੱਧ ਸਰਗਮ ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ। ਇਸ ਨੂੰ ਆਪਾਂ ਸਾਰੀਆਂ ਉਂਗਲੀਆਂ ਦੇ ਨਾਲ ਕਿਵੇਂ ਪ੍ਰਯੋਗ ਕਰਾਂਗੇ? ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ। ਸੋ ਧਿਆਨ ਦੇ ਨਾਲ ਜਿਵੇਂ ਜਿਵੇਂ ਮੈਂ ਉਂਗਲੀ ਦਾ ਪ੍ਰਯੋਗ ਕੀਤਾ ਉਸੇ ਤਰ੍ਹਾਂ ਹੀ ਉਂਗਲੀ ਦਾ ਪ੍ਰਯੋਗ ਕਰਨਾ ਹੈ। ਸੋ thank you ਜੀ। ਇਹ ਸੀ ਰਾਗ ਬਿਲਾਵਲ ਭਾਵ ਸ਼ੁੱਧ ਸਰਗਮ। Thank you ਜੀ। ਸੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।